ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤੀਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ। ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ। ਜਿਨ੍ਹਾਂ ਪਿਆਰਿਆਂ ਸਚਿਆਰਿਆਂ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤੀਆਂ, ਹੱਠੀਆਂ ਜਪੀਆਂ ਤਪ ਡੋਲਿਆ ਸਗਲਾ ਖਾਇਓ ਮਾਸ। ਦੋ ਨੈਣਾ ਮਤ ਸੋਇਓ ਫਿਰ ਮਿਲਨ ਕੀ ਆਸ। ਦੋ ਨੈਣਾ ਮਤ ਸੋਇਓ ਫਿਰ ਮਿਲਨ ਕੀ ਆਸ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਸਾਧੂ ਮਨ ਕੀ ਓਟ ਗਇਓ ਉਕਤ ਸਿਆਣਪ ਤਿਆਗ। ਗੁਰ ਦੇਖਿਆ ਜੇ ਮਨ ਵਸੈ ਨਾਨਕ ਮਸਤਕ ਭਾਗ। ਗੁਰ ਦੇਖਿਆ ਜੇ ਮਨ।
ਬਾਕੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਸਾਹਿਬ ਜੀਓ, ਤੇਰਾ ਖਾਲਸਾ ਜਪੇ ਅਕਾਲ ਅਕਾਲ। ਗੱਜ ਵੱਜ ਕੇ ਜੈਕਾਰੇ ਜਾਵੇ, ਨਿਹਾਲ ਜਾਵੇ, ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਹੋਰ ਬਾਰਿਆ ਕਾਲ ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸ਼ਸਤਰ ਵਿੱਦਿਆ ਦਾ ਅਭਿਆਸ ਵੀ ਕਰਨਾ ਹੈ ਤੇ ਹੋਰ ਉਹਨਾਂ ਨੂੰ ਵੀ ਸ਼ਸਤਰ ਵਿੱਦਿਆ ਸਿਖਾਣੀ। ਇਸ ਤਰ੍ਹਾਂ ਫਿਰ ਬਾਬਾ ਦੀਪ ਸਿੰਘ ਜੀ ਜਿਹੜੇ ਨੇ ਉਹ ਪਹੂਵਿੰਡ ਆ ਗਏ।
ਔਰ ਇੱਥੇ ਆ ਕੇ ਕਹਿੰਦੇ ਨੇ ਫੁੱਲ 'ਚ ਖੁਸ਼ਬੂ ਹੋਏ ਨਾ ਤੇ ਭੌਰਿਆਂ ਨੂੰ ਲੋੜ ਨਹੀਂ ਹੁੰਦੀ ਬੁਲਾਉਣ ਦੀ, ਆਪੇ ਹੀ ਆ ਜਾਂਦੇ। ਕਿਸੇ ਦੀ ਆਤਮਾ ਪਰਮਾਤਮਾ ਨਾਲ ਜੁੜੀ ਹੈ ਨਾ, ਤੇ ਜਿਹੜੇ ਰਸਕ ਪੁਰਸ਼ ਨੇ ਆਪਣੇ ਆਪ ਅੱਛੀਆਂ ਆਤਮਾਵਾਂ ਉਹਨਾਂ ਨੂੰ ਕੋਲ ਮਿਲਣ ਆ ਜਾਂਦੀਆਂ ਨੇ। ਰੌਣਕਾਂ ਲੱਗ ਗਈਆਂ ਪਹੁਵਿੰਡ। ਹੁਣ ਕਿਉਂਕਿ ਸਮਾਂ ਆਪਣਾ ਸੀਮਤ ਹੈ, ਇਹ ਗੱਲ ਬੜੇ ਧਿਆਨ ਨਾਲ ਸੁਣਨਾ।
ਸੁਪਨੇ ਦੇ ਵਿੱਚ ਸ਼ਹੀਦਾਂ ਵਾਲਾ ਆਇਆ ਸੀ।
ਸਾਡਾ ਨੀਗਾ। ਬੇਨਤੀ ਕਰਦਾ ਕਿ ਸਾਡੇ ਤੋਂ ਬੜੇ ਉੱਘੇ ਵਿਦਵਾਨ ਉਹ ਪ੍ਰਚਾਰਕ ਆਏ ਨੇ, ਭਾਈ ਸੰਤ ਸਿੰਘ ਮਸ਼ਕੀਨ, ਉਹਨਾਂ ਦੇ ਹੋਣਹਾਰ ਉਹ ਸ਼ਾਗਿਰਦ ਨੇ ਜਿਨ੍ਹਾਂ ਨੇ ਬੰਬੇ ਕਲਕੱਤੇ ਦੇ ਵਿੱਚ ਉਹਨਾਂ ਦਾ ਨਾਮ ਹੀ ਪੂਰਾ ਤੇ ਔਰ ਥੋੜੇ ਪ੍ਰੋਗਰਾਮਾਂ ਤੇ ਰਹਿੰਦੇ। ਅੱਜ ਇਹ ਸਾਡਾ ਸੁਭਾਗ ਹੈ, ਇਹ ਬੜੇ ਭਾਗਾਂ ਵਾਲੇ ਜੀਵ ਹੈ। ਇਹੋ ਜਿਹੀਆਂ ਮਹਾਨ ਸ਼ਖਸੀਅਤਾਂ ਐਵੇਂ ਨਹੀਂ ਜਾਂਦੀਆਂ, ਬੜੇ ਕਿਸਮਤ ਨਾਲ ਜਾਂ ਬੜੇ ਵੱਡੇ ਵੱਡੇ ਗੱਫੇ ਦਈਏ ਤਾਂ ਆਉਂਦੀਆਂ ਨੇ। ਸੋ ਉਹ ਸਾਡੇ
ਜਿਹਨੂੰ ਗੁੜਤੀ ਅਜੀਤ ਦੇ ਦੀਦਾਰ ਦੀ।
ਨਹੀਂ ਜੱਗ ਵਿੱਚ ਉਹਦਾ ਕੋਈ ਸਾਨੀਆਂ।
ਜੁਗ ਜੁਗ ਜੀਵੇ ਖਾਲਸਾ।
ਜਾਨਵਰ ਦਾ ਜੋ ਕਰ ਕੁਰਬਾਨੀਆਂ।
ਜੁਗ ਜੁਗ ਜੀਵੇ ਖਾਲਸਾ।
ਗੁਰ ਥਾਪਿਆ ਸੀ ਸ਼ੇਰ ਸਿੰਘ ਸੂਰਮਾ।
ਗੁਰਾਂ ਥਾਪਿਆ ਸੀ ਸ਼ੇਰ ਸਿੰਘ ਸੂਰਮਾ।
ਗੁਰਾਂ ਥਾਪਿਆ ਜੀਵਨ ਸਿੰਘ ਸੂਰਮਾ।
ਗੁਰਾਂ ਥਾਪਿਆ ਜੀਵਨ ਸਿੰਘ ਸੂਰਮਾ।
ਲੜੂ ਲੱਖਾਂ ਨਾਲ ਦਲੇਰ ਸਿੰਘ ਸੂਰਮਾ।
ਲੜੂ ਲੱਖਾਂ ਨਾਲ ਦਲੇਰ ਸਿੰਘ ਸੂਰਮਾ।
ਲੋਕੀ ਪਾਉਂਦੇ ਨੇ ਹੋ ਜੱਗ ਚ ਕੁਹਾੜੀਆਂ।
ਜੁਗ ਜੁਗ ਜੀਵੇ ਖਾਲਸਾ।
ਜਾਨਵਰ ਦਾ ਜੋ ਕਰ ਕੁਰਬਾਨੀਆਂ।
ਜੁਗ ਜੁਗ ਜੀਵੇ ਖਾਲਸਾ।
ਜੁਗ ਜੀਵੇ ਖਾਲਸਾ। ਗੁਰੂ ਗੋਬਿੰਦ ਸਿੰਘ।